ਚਰਚਾ ਦੇ ਵਿੱਚ ਆ ਹੁਣ ਬੌਲਦ ਇਹ ਨੀਟਾ ਵੀਰ ਸਮਰਾਲਾ। ਤੇ ਉਰਲੇ ਪਾਸੇ ਬਾਈ ਜੀ ਧਰੂ ਦੌਧਰ ਦਾ ਭੱਜ ਗਿਆ। ਇਹ ਚੱਲਿਆ ਕਿਹਦੇ ਨਾਲ ਆ? ਜਿਹੜਾ ਹੁਣ ਦੰਦਾਂ 'ਚ ਜੀਭਾਂ ਦਬਾ ਦਿੰਦਾ, ਜੱਗੀ ਭਾਮੀਆਂ ਨਾਲ ਚੱਲਿਆ ਆ ਬਾਈ ਜੀ। ਉਹ ਆ ਗਈ ਬਾਈ, ਜਿਹੜੇ ਉਹ ਬੰਦੇ ਖੜੇ ਆ ਥੋੜਾ ਪਹੀ 'ਚ ਹੋ ਜਾ ਪਿੱਛੇ। ਸੋ ਲਓ ਬਾਈ ਜੀ, ਪਹਿਲੀ ਗੱਡੀ ਸੇਹ ਦੇ ਖੇਡ ਮੇਲੇ ਤੇ ਬਾਈ ਜਿੱਥੇ ਸਤੰਬਰ ਦੋ ਹਜ਼ਾਰ ਪੱਚੀ ਟਰੈਕ ਤੇ ਭੱਜੀ ਆਉਂਦੀ ਆ। ਮੈਨੂੰ ਹਿਲਾ ਨਾ ਦੇਗਾ। ਅਪ ਚੌਵੀ ਸੈਕਿੰਡ ਅਠੱਤਰ ਪੁਆਇੰਟ ਆ। ਚੌਵੀ ਅਠੱਤਰ ਪੰਮ ਮੈਂ ਦੱਸਦਾ ਸੱਜੇ ਹੱਥ ਵਾਲੀ ਦਾ ਹੁੰਦਾ ਕੋਚ, ਆਉਂਦਾ ਦੋਨਾਂ ਤੇ ਇੱਕੋ ਜਿੰਨਾ ਸਮਾਂ ਵਾ। ਇਹ ਪਰਲੇ ਪਾਸੇ ਬਾਈ ਜੀ ਮੰਡੀ ਅਹਿਮਦਗੜ੍ਹ ਦੇ ਨਾਲ ਕਾਲਖ ਦੇ ਨਾਲ ਮਾਜਰੀ ਪਿੰਡ ਆ। ਮੁੰਡਾ ਕੈਨੇਡਾ ਚ ਆ, ਗੇਲਾ ਸਿੰਘ ਦਾ ਪੁੱਤ ਛਿੰਦਾ ਮਾਜਰੀ ਵਾਲਾ, ਗੁਰਮਨ ਮਾਜਰੀ ਵਾਲਾ, ਇਹ ਸਨੀ ਮਾਜਰੀ ਵਾਲਾ, ਮੋਠਾ ਰਸ਼ੀਨ ਵਾਲਾ ਜਿਹੜਾ ਬਿੱਟੂ ਧਨੋ ਵਾਲਾ ਪਰਲੇ ਪਾਸੇ ਭੱਜ ਗਿਆ। ਤੇ ਉਰਲੇ ਪਾਸੇ ਬਾਈ ਜੀ ਧਰੂ ਦੌਧਰ ਦਾ ਭੱਜ ਗਿਆ, ਇਹ ਯਾਦੀ ਵਜ਼ੀਰਾਬਾਦ ਦਾ ਭੱਜ ਗਿਆ, ਇਹ ਬਾਈ ਜੀ ਸਿੰਮੇ ਹੁਣਾਂ ਦਾ, ਅੰਮ੍ਰਿਤ ਹੁਣਾਂ ਦਾ ਦੌਧਰ ਵਾਲਾ ਭੱਜ ਗਿਆ, ਗੋਲੇ ਝੋਲਡਾਂ ਦਾ ਭੱਜ ਗਿਆ, ਅਵਤਾਰ ਮਹਿਲ ਕਲਾਂ ਦਾ ਭੱਜ ਗਿਆ ਜਿਹੜਾ ਉਰਲੇ ਪਾਸੇ ਭੱਜਿਆ। ਤੇ ਸ਼ਿੰਗਾਰੇ ਹੁਣੀ ਉਡੇ ਫਿਰਦੇ, ਚੈਨ ਟਾਲਾਂ ਦੇ ਫਾਦਰ ਸਾਹਿਬ ਪਹੁੰਚੇ ਹੋਏ ਆ। ਸੋ ਆ ਗਈ ਬਾਈ, ਲਓ ਬਾਈ ਜੀ ਦੇਖਦੇ ਆ ਤੀਜੀ ਸ਼ਿਫਟ ਦੀ ਪਹਿਲੀ ਗੱਡੀ ਟਰੈਕ ਦੇ ਉੱਤੇ ਆ। ਅਪ ਚੌਵੀ ਸੈਕਿੰਡ ਪਝੱਤਰ ਪੁਆਇੰਟ ਆ ਬਾਈ ਜੀ ਸਮਾਂ, ਦੋਨਾਂ ਤੇ ਕੁਝ ਨਹੀਂ ਆ। ਦੱਸਿਆ ਦੱਸਣਾ ਮੈਂ ਸੱਜੇ ਹੱਥ ਵਾਲੀ ਦਾ ਹੁੰਦਾ। ਇਹ ਆ ਬਾਈ ਜੀ ਚੈਂਪੀਅਨ ਖੇਡ, ਪੈਂਦੇ ਆ ਪਟਾਕੇ। ਇਹ ਪਰਲੇ ਪਾਸੇ ਬਾਈ ਜੀ ਜੱਗੀ ਦਾ ਭੱਜ ਗਿਆ, ਭਾਮੀ ਵਾਲੇ ਦਾ, ਜੱਸੇ ਵਿਦੇਸ਼ੇ ਦਾ ਭੱਜ ਗਿਆ, ਇਹ ਇੰਦੂ ਮੇਘੋਆ। ਤੇ ਆਪਣੇ ਵੱਲ ਬਾਈ ਜੀ ਇਹ ਗੁਰਵਿੰਦਰ ਹੋਣਾ ਦਾ ਸੇਹ ਵਾਲਿਆਂ ਦਾ, ਗੁਰਸ਼ਰਨ ਟਾਲਾ, ਚੈਨ ਟਾਲਾ, ਸੁੱਖਾ ਨਾਗਰਾ, ਗੋਲੂ ਜੋਧਾ, ਰਵੀ ਬਰਬਾਲੀ, ਰਣਜੀਤ ਸਿੰਘ ਜੀ ਸਹੋਤਾ ਬਾੜੀਆਂ। ਆ ਕੀ ਉਦੋਂ ਇੱਦਾਂ ਹੀ ਸੀ ਜਦੋਂ ਆਪਾਂ ਗਰਮੀ ਜੀ ਚ ਖੇਡ ਕਲਾਈ ਸੀ, ਮੇਰੇ ਖਿਆਲ ਜੂਨ ਦੇ ਵਿੱਚ। ਸੋ ਇਹ ਮਾਣ ਆ ਵੀਰੋ ਪੰਜਾਬੀਆਂ ਦਾ। ਆ ਗਈ ਬਈ ਖਾਲਸੇ ਦਾ ਮਾਣ, ਗੋਪੀ ਮਾਨਕੀ ਵਾਲੇ ਦਾ ਇੱਕ ਬੱਚਾ ਭੱਜਿਆ, ਗੁਰਦੇਵ ਸਿੰਘ, ਗੁਰਦੇਵ ਸਿੰਘ ਹੀ ਆ ਨਾ ਉਹਦੇ ਦਾਦਾ ਜੀ, ਦਾਦਾ ਜੀ ਦਾ ਨਾਂ।
ਅਪ ਚੌਵੀ ਸੈਕਿੰਡ ਬਹੱਤਰ ਪੁਆਇੰਟ ਆ, ਚੌਵੀ ਬਹੱਤਰ। ਇਹ ਜਿਹੜਾ ਬਾਈ ਜੀ ਆਪਣੇ ਵੱਲ ਭੱਜਿਆ ਵਾ, ਇਹ ਚਰਚਾ ਦੇ ਵਿੱਚ ਆ ਹੁਣ ਬੋਲਦੇ। ਇਹ ਨੀਟਾ ਵੀਰ ਸਮਰਾਲਾ ਪਿਛਲਾ।